ਹਰਿਸ ਰਾਜ ਤੁਸੀਂ ਜਿਹੜਾ ਮਾਰਕੀਟ ਚ ਨਿਕਲੇ ਹੈਗੇ ਆ ਪਤੰਗਾ ਦੀ ਚੈਕਿੰਗ ਕਰ ਰੇ ਚਾਹੇ ਨੇ ਉਹ ਜਗੇ ਕਿੰਨੇ ਕਿ ਅੱਜ ਜਿਹੜੇ ਹੈਗੇ ਜਿਹੜੇ ਚਾਈਨਾ ਡੋਰ ਦੇ ਜਿਹੜੇ ਗੱਟੂ ਖੜੇ ਗਏ ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਅੱਜ ਸਵੇਰ ਤੋਂ ਹੀ ਟੀਮਾਂ ਲਗਾ ਕੇ ਅਸੀਂ ਲਗਾਤਾਰ ਪਤੰਗਾ ਜਿਹੜੀਆਂ ਵੇਚ ਰਿਆ ਦੁਕਾਨਾਂ ਉਹਨਾਂ ਦੀ ਚੈਕਿੰਗ ਕਰਵਾਈ ਹੈ ਜਿਨ੍ਹਾਂ ਦੇ ਵਿੱਚੋਂ ਸਾਨੂੰ ਇੱਕ ਦੁਕਾਨ ਮੰਡੀ ਦੇ ਵਿੱਚ ਸੀਗੀ ਉੱਥੋਂ ਇੱਕ ਦੁਕਾਨ ਦੇ ਵਿੱਚੋਂ ਸਾਨੂੰ 10 ਗੱਟੂ ਜਿਹੜੇ ਚਾਈਨਾ ਡੋਰ ਦੇ ਬਣਦ ਹੋਏ ਸੀਗੇ ਜਿਸ ਤੇ ਅਸੀਂ ਉਸ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਬਾਕੀ ਹੁਣ ਵੀ ਅਸੀਂ ਚੈਕਿੰਗ ਕਰ ਰਹੇ ਹਾਂ ਦੁਕਾਨਾਂ ਦੀ ਤੇ ਜਿਹਦੇ ਕੋਲ ਵੀ ਸਾਨੂੰ ਚਾਇਨਾ ਡੋਰ ਮਿਲੂਗੀ ਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਤੇ ਸਰ ਜਿਸ ਤਰ੍ਹਾਂ ਕਈ ਦੁਕਾਨਾਂ ਤੇ ਨਹੀਂ ਵੇਚ ਰਹੇ ਕਈ ਇਹਨਾਂ ਅੰਦਰ ਮੁਹੱਲੇ ਗਲੀਆਂ ਦੇ ਵਿੱਚ ਵੜ ਕੇ ਜਿਹੜੇ ਵੇਚ ਰਹੇ ਉਹਨਾਂ ਦੀ ਕੀ ਸੈਕਸ਼ਨ ਕਰਦੇ ਅਸੀਂ ਕੱਲ ਕੱਲ ਡਰੋਨ ਵੀ ਅਸੀਂ ਚਲਾਵਾਂਗੇ ਇਥੇ ਸ਼ਹਿਰ ਦੇ ਵਿੱਚ ਅਗਰ ਕੋਈ ਚਾਇਨਾ ਡੋਰ ਦੇ ਨਾਲ ਪਤੰਗ ਚੜਾਉਂਦਾ ਮਿਲ ਗਿਆ ਤੇ ਉਸ ਦੇ ਖਿਲਾਫ ਵੀ ਐਕਸ਼ਨ ਹੋਊਗਾ ਤੇ ਜਿਹੜੇ ਵੇਚ ਰਹੇ ਇਹਨਾਂ ਦੇ ਖਿਲਾਫ ਤੇ ਅਸੀਂ ਲਗਾਤਾਰ ਚੈਕਿੰਗ ਕਰ ਰਹੇ ਹਾਂ ਤੇ ਇਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾਵੇ ਸਰ ਚੈਕਿੰਗ ਦੇ ਦੌਰਾਨ ਵੀ ਕੁਝ ਮੁੰਡਿਆਂ ਦੇ ਕੋਲੋਂ ਜਿਹੜੇ ਸਕੂਟਰੀਆਂ ਦੇ ਵਿਕੀਆਂ ਦੇ ਵਿੱਚੋਂ ਵੀ ਜਿਹੜੀਆਂ ਡੋਰ ਫੜੀ ਗਈ ਸੀ ਜੀ ਹੁਣ ਅਸੀਂ ਇਹ ਚੈਕਿੰਗ ਕਰ ਰਹੇ ਸੀਗੇ ਜਿਹੜੇ ਵੀ ਕਾਈਟ ਲੈ ਕੇ ਜਾ ਰਹੇ ਆ ਉਹਨਾਂ ਦੀਆਂ ਸਕੂਟਰੀਆਂ ਚੈੱਕ ਕੀਤੀਆਂ ਇੱਕ ਦੋ ਦੇ ਵਿੱਚੋਂ ਸਾਨੂੰ ਚਾਈਨਾ ਡੋਰ ਦੇ ਗੱਟੂ ਮਿਲੇ ਆ ਉਹਨਾਂ ਨੂੰ ਅਸੀਂ ਵੈਰੀਫਾਈ ਕਰਦੇ ਹਾਂ ਜਿੱਥੋਂ ਵੀ ਉਹ ਲੈ ਕੇ ਆਏ ਆ ਉਹਨਾਂ ਵਿਅਕਤੀਆਂ ਦੇ ਖਿਲਾਫ ਐਕਸ਼ਨ ਲਿਆ ਜਾਵੇ ਜਿਹੜੇ ਕੱਲ ਪਤੰਗ ਚੜਾਉਣਗੇ ਚਾਈਨਾ ਡੋਰ ਦੇ ਨਾਲ ਉਹਨਾਂ ਬੈਨ ਕੀਤੀ ਗਈ ਹੈ ਕਿ ਚਾਈਨਾ ਰੋਡ ਦੇ ਨਾਲ ਨਾ ਹੀ ਕੋਈ ਪਤੰਗ ਚੜਾਵੇ ਤੇ ਨਾ ਹੀ ਕੋਈ ਚਾਈਨਾ ਰੋਡ ਵੇਚੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਅਸੀਂ ਆਮ ਪਬਲਿਕ ਨੂੰ ਇਹ ਮੈਸੇਜ ਦਿੰਨੇ ਆ ਕਿ ਚਾਈਨਾ ਰੋਡ ਦੇ ਨਾਲ ਕਾਫੀ ਨੁਕਸਾਨ ਹੋ ਰਿਹਾ ਹੈ ਕੋਈ ਸਕੂਟਰ ਮੋਟਰਸਾਈਕਲ ਤੇ ਜਾਂਦੇ ਉਹਨਾਂ ਦੇ ਗਲਾਂ ਦੇ ਵਿੱਚ ਫਸ ਜਾਂਦੀ ਹੈ ਤੇ ਜਿਸ ਦੇ ਨਾਲ ਜਾਨੀ ਨੁਕਸਾਨ ਵੀ ਹੋ ਸਕਦਾ ਹੈ ਇਸ ਲਈ ਸਾਰੇ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਵੀ ਸਮਝਾਓ ਤੇ ਦੁਕਾਨਦਾਰਾਂ ਨੂੰ ਖਾਸ ਕਰਕੇ ਅਪੀਲ ਹੈ ਕਿ ਚਾਈਨਾ ਰੋਡ ਨਾਲ ਵਿੱਚੋਂ ਅਗਰ ਤੁਸੀਂ ਚਾਈਨਾ ਰੋਡ ਵੇਚੋਗੇ ਤੇ ਤੁਹਾਡੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ ਥੈਂਕ ਯੂ